ਜੈ ਮਾਤਾ ਦੀ ਜੀ। ਹੁਣ ਦੁਨੀਆ ਤੁਹਾਨੂੰ ਪੈਸਾ ਦੇਣਾ ਚਾਹੁੰਦੀ ਹੈ ਟੋਕਰਾ ਭਰ ਭਰ ਕੇ, ਜਿੰਨੇ ਮਰਜ਼ੀ ਲੈ ਲਓ। ਤੁਸੀਂ ਦੇਖੋ ਵੀ ਲੈਣਾ ਚਾਹੁੰਦੇ ਹੋ ਕਿ ਨਾ। ਦੁਨੀਆ ਕੀ ਲੱਭਦੀ ਹੈ? ਇੱਕ ਚੰਗਾ ਡਾਕਟਰ, ਇੱਕ ਚੰਗਾ ਇੰਜੀਨੀਅਰ, ਇੱਕ ਚੰਗਾ ਛੋਲੇ ਭਟੂਰੇ ਬਣਾਉਣ ਵਾਲਾ, ਇੱਕ ਚੰਗਾ ਗੋਲ ਗੱਪੇ ਵਾਲਾ, ਇੱਕ ਚੰਗਾ ਪਲੰਬਰ, ਇੱਕ ਚੰਗਾ ਏ ਸੀ ਵਾਲਾ। ਕੋਈ ਕੁਆਲਿਟੀ ਹੈ ਕਿਸੇ 'ਚ? ਮੇਰੀ ਸੱਠ ਸਾਲ ਦੀ ਉਮਰ ਹੋਈ, ਹੁਣ ਵੀ ਮੈਂ ਦੇਖੂੰਗਾ ਵੀ ਮੈਂ ਸਭ ਨੂੰ ਵਧੀਆ ਮੈਨੂੰ ਕੋਈ ਪਲੰਬਰ ਮਿਲ ਜੇ ਚੰਗਾ, ਪੈਸੇ ਜਿੰਨੇ ਮਰਜ਼ੀ ਲੈ ਜੇ। ਹੁਣ ਕਿਸੇ ਨੇ ਹਾਰਟ ਦੀ ਪ੍ਰੋਬਲਮ ਆ ਗਈ, ਇੱਕ ਪੰਜ ਲੱਖ ਰੁਪਏ ਲੈਂਦਾ, ਇੱਕ ਦੋ ਲੱਖ ਰੁਪਏ ਲੈਂਦਾ। ਅਗਲਾ ਪੰਜ ਲੱਖ ਵਾਲੇ ਕੋਲ ਜਾਊਗਾ। ਪੈਸੇ ਦੀ ਪ੍ਰੋਬਲਮ ਨਹੀਂ, ਅਗਲਾ ਕਹਿੰਦਾ ਮੈਨੂੰ ਵਧੀਆ ਇਲਾਜ ਚਾਹੀਦਾ, ਵਧੀਆ ਖਾਣ ਪੀਣ ਨੂੰ ਚਾਹੀਦਾ। ਪਰ ਦੁਨੀਆ ਤੁਹਾਨੂੰ ਕਰੋੜਾਂ ਅਰਬਾਂ ਰੁਪਈਆ ਦੇਣਾ ਚਾਹੁੰਦੀ ਹੈ, ਤੁਹਾਡੇ 'ਚ ਲੈਣ ਵਾਲੀ ਹਿੰਮਤ ਚਾਹੀਦੀ ਹੈ।